ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਜਦੋਂ ਵੀ ਕੋਈ ਪੰਜਾਬੀ, ਖਾਸ ਕਰ ਗੁਰਸਿੱਖ ਭਰਾ ਜੇ ਕੋਈ ਕੰਮ ਸ਼ੁਰੂ ਕਰਦਾ ਤਾਂ ਅਸੀਂ ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੁੰਦੇ ਹਾਂ। ਕੀ ਕੁਛ ਸਟਾਲ ਦੇ ਉੱਤੇ ਹੁੰਦਾ?
ਜੀ ਰਾਜਮਾ ਹੁੰਦੇ ਨੇ, ਕੜ੍ਹੀ ਹੁੰਦੀ ਆ ਤੇ ਚਾਵਲ ਹੁੰਦੇ ਆ, ਰੋਟੀ ਹੁੰਦੀ ਆ ਜੀ। ਤੇ ਹਾਂਜੀ, ਸਭ ਕੁਝ ਘਰੋਂ ਹੀ ਕਰਦੇ ਹਾਂ ਜੀ ਤਿਆਰ।
ਘਰੋਂ ਹੀ ਬਣਾ ਕੇ ਲੈ ਕੇ ਆਉਂਦੇ ਹੋ?
ਸਵੇਰੇ ਆ ਜੀ ਆਪਾਂ ਕਰਦੇ ਹਾਂ ਤਿਆਰ ਤੇ 10 ਵਜੇ ਇੱਥੇ ਆ ਜਾਈਦਾ। ਹਾਂਜੀ, ਪਹਿਲਾਂ ਮੈਂ ਕੀਰਤਨ ਕਰਦਾ ਸੀਗਾ। ਹਾਂਜੀ, ਤੇ ਅੱਜ ਕੱਲ੍ਹ ਤੁਹਾਨੂੰ ਪਤਾ ਗੁਰਦੁਆਰਿਆਂ 'ਚ ਕਮੇਟੀਆਂ ਵਾਲਿਆਂ ਦੇ ਬੁਰੇ ਹਾਲ ਨੇ ਤੇ ਸੈਲਰੀਆਂ ਇੰਨੀਆਂ ਨਹੀਂ ਦਿੰਦੇ ਹੈਗੇ, ਤੁਹਾਨੂੰ ਪਤਾ ਆ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ।
ਕਿਤੇ ਵਿਆਹ ਤੋਂ ਬਾਅਦ ਥੋੜਾ ਟਾਈਮ ਲਈ ਛੱਡਣਾ ਵੀ ਪਿਆ ਕੰਮ?
ਤੇ ਥੋੜਾ ਟਾਈਮ ਤਾਂ ਮਤਲਬ ਇਹਨਾਂ ਦੀ ਡਿਊਟੀ ਸੀਗੀ ਕੋਰਬਾ ਵਾਲੀ ਸਾਈਡ, ਤਾਂ ਕਰਕੇ ਛੱਡਣਾ ਪਿਆ। ਮਤਲਬ ਉਸ ਟਾਈਮ ਇਹ ਨਹੀਂ ਸੀ ਕਿ ਕਰਨਾ ਹੈ ਦੁਬਾਰਾ, ਬਟ ਇਹਨਾਂ ਨੇ ਕਿਹਾ ਜੇ ਤੂੰ ਕਰਨਾ ਆਪਣਾ ਕੰਮ ਕਰ ਲੈ, ਹਨਾ।
ਜਿਵੇਂ ਆਪਾਂ ਬਹੁਤ ਵੱਡੇ ਵੱਡੇ ਰੈਸਟੋਰੈਂਟਾਂ 'ਚ ਜਾ ਵੜਦੇ ਹਾਂ, ਪਰ ਦਿੱਕਤ ਸਾਨੂੰ ਇਹ ਹੁੰਦੀ ਹੈ ਵੀ ਪਤਾ ਨਹੀਂ ਇਹ ਖਾਣਾ ਕਦੋਂ ਕੁ ਦਾ ਜਾਂ ਸਾਫ਼ ਸਫਾਈ 'ਚ ਬਣਿਆ ਕਿ ਨਹੀਂ ਬਣਿਆ। ਉਸ ਚੀਜ਼ ਦਾ ਬਾਈ ਦੱਸਦੇ ਸੀ ਵੀ ਬੜਾ ਖਿਆਲ ਰੱਖਿਆ ਜਾਂਦਾ।
ਹਾਂਜੀ, ਉਹ ਤਾਂ ਪ੍ਰੋਪਰ ਖਿਆਲ ਰੱਖਦੇ ਹਨ। ਇਹ ਘਰੇ ਮੇਰੀ ਨਾਲੇ ਹੈਲਪ ਵੀ ਬਹੁਤ ਕਰਵਾਉਂਦੇ ਆ ਸਵੇਰੇ ਸਵੇਰੇ।
ਚਲੋ ਮੈਂ ਉਹ ਗੁਰਦੁਆਰਾ ਸਾਹਿਬ ਜਿੰਨਾ ਟਾਈਮ ਸੇਵਾ ਕੀਤੀ, ਚਲੋ ਉਹ ਵੀ ਮੇਰੇ ਕਰਮ ਸੀਗੇ, ਪਰ ਹੁਣ ਅਸੀਂ ਆਹ ਕਿਰਤ ਕਰ ਰਹੇ ਹਾਂ, ਇੱਥੇ ਵੀ ਬਹੁਤ ਸੰਗਤ ਦਾ ਪਿਆਰ ਮਿਲਦਾ ਹੈ। ਸਾਨੂੰ ਦੇਖ ਕੇ, ਸਾਡੇ ਬਾਣੇ ਨੂੰ ਦੇਖ ਕੇ ਹੀ ਲੋਕ ਆ ਜਾਂਦੇ ਨੇ। ਬਸ ਐਂ ਆ, ਤੁਹਾਨੂੰ ਪਤਾ ਅੱਜ ਕੱਲ੍ਹ ਨਾ ਆਪਣੇ, ਮੈਂ ਸੱਚ ਦੱਸਾਂ, ਪੰਜਾਬੀਆਂ 'ਚ ਏਕਾ ਨਹੀਂ ਹੈਗਾ। ਕੁਝ ਲੋਕ ਨਾ ਇੱਥੇ ਪੰਜਾਬੀ ਹੀ ਸਾਡੇ ਨਾਲ ਮਤਲਬ ਕਹਿੰਦੇ ਕਿ ਤੁਸੀਂ ਐਂ ਕਰਦੇ ਹੋ, ਐਂ ਮਤਲਬ ਸਾਡਾ ਕੰਮ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਦੇਖੋ, ਜਿਹਦਾ ਹੱਕ ਕੋਈ ਕਿਸੇ ਦਾ ਹੱਕ ਨਹੀਂ ਖਾ ਸਕਦਾ, ਜਿਹਦੇ ਕਰਮ 'ਚ ਲਿਖਿਆ ਉਹਨੂੰ ਮਿਲਣਾ ਹੀ ਮਿਲਣਾ ਹੈ। ਸਤਿ
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਅਸੀਂ ਖਰੜ Airport Road ਦੇ ਉੱਤੇ ਮੌਜੂਦ ਹਾਂ। ਇਧਰਲੇ ਪਾਸੇ TDI market ਹੈ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗੀ ਕਿ ਇੱਕ ਵਾਰ ਸ਼ਾਟ ਹੈ ਜਿਹੜਾ ਉਹ ਇੱਧਰ ਘੁਮਾ ਦਿੱਤਾ ਜਾਵੇ। ਇਹਦੇ ਬਿਲਕੁਲ ਲਾਗੇ ਇੱਥੇ ਬਾਈ Airport Road ਤੇ ਮੇਰੇ ਨਾਲ ਲਖਵੀਰ ਸਿੰਘ ਮੌਜੂਦ ਨੇ, ਆਪਣੀ ਸਟਾਲ ਲਾਉਂਦੇ ਨੇ। ਇਹਨਾਂ ਨਾਲ ਭੈਣ ਨਵਨੀਤ ਕੌਰ। ਇਹਨਾਂ ਨੂੰ ਤੁਸੀਂ ਪਹਿਲਾਂ ਵੀ ਇੱਕ ਦੋ ਸਟੋਰੀਆਂ 'ਚ ਦੇਖਿਆ ਹੋਊਗਾ। ਵਿਆਹ ਤੋਂ ਪਹਿਲਾਂ ਇਹ ਫੂਡ ਦਾ ਕੰਮ ਕਰਦੇ ਸੀ, ਇਸੇ ਤਰੀਕੇ ਨਾਲ ਸਟਾਲ ਲਾਉਂਦੇ ਸੀ। ਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਜਦੋਂ ਵੀ ਕੋਈ ਪੰਜਾਬੀ, ਖਾਸ ਕਰ ਗੁਰਸਿੱਖ ਭਰਾ ਜੇ ਕੋਈ ਕੰਮ ਸ਼ੁਰੂ ਕਰਦਾ ਤਾਂ ਅਸੀਂ ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੁੰਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਡੇ ਬਾਰੇ ਜਾਣਨਾ ਚਾਹਾਂਗੇ, ਕਿੱਥੋਂ ਤੁਸੀਂ ਔਰ ਇਹ ਸਟਾਲ ਲਾਉਂਦੇ ਹੋ, ਬਹੁਤ ਵਧੀਆ ਕੰਮ ਹੈ। ਔਰ ਕਹਿੰਦੇ ਕਿ ਜਦੋਂ ਵੀ ਕਿਸੇ ਪੰਜਾਬੀ ਬੰਦੇ ਦੀ ਜਾਂ ਗੁਰਸਿੱਖ ਬੰਦੇ ਦੀ ਸਟਾਲ ਤੇ ਜਾਂਦੇ ਆ, ਸਭ ਤੋਂ ਪਹਿਲਾਂ ਸੁੱਚਮ ਤੇ ਜਿਹੜੀ ਇਹ ਸਫਾਈ ਹੈ ਇਹ ਜ਼ਰੂਰ ਦੇਖਣ ਨੂੰ ਮਿਲਦੀ ਹੈ।
ਹਾਂਜੀ ਹਾਂਜੀ, ਇਹ ਤੇ ਹੈ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਹਾਂਜੀ ਵੈਸੇ ਰਾਏਕੋਟ ਦੇ ਕੋਲ ਪਿੰਡ ਮੇਰਾ ਗੋਬਿੰਦਗੜ੍ਹ, ਲੁਧਿਆਣਾ ਡਿਸਟ੍ਰਿਕਟ ਦੇ ਵਿੱਚ, ਅਤੇ ਵਾਈਫ ਇੱਥੇ ਹੀ ਨੇ, ਲੋਕਲ ਨੇਗੇ। ਤਾਂ ਫਿਰ ਮੈਰਿਜ ਤੋਂ ਬਾਅਦ ਅਸੀਂ, ਪਹਿਲਾਂ ਮੈਂ ਕੀਰਤਨ ਕਰਦਾ ਸੀਗਾ ਹਾਂਜੀ, ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਗੁਰਦੁਆਰਿਆਂ 'ਚ ਕਮੇਟੀਆਂ ਵਾਲਿਆਂ ਦੇ ਬੁਰੇ ਹਾਲ ਨੇ ਅਤੇ ਸੈਲਰੀਆਂ ਇੰਨੀਆਂ ਨਹੀਂ ਦਿੰਦੇ ਹੈਗੇ। ਤੁਹਾਨੂੰ ਪਤਾ ਆ ਮਾਇਆ ਵੀ ਜ਼ਰੂਰੀ ਆ, ਚਲੋ ਉਹ ਤਾਂ ਸੇਵਾ ਆ, ਬਟ ਹੁਣ ਮੈਂ ਗੁਰਦੁਆਰਾ ਸਾਹਿਬ ਡਿਊਟੀ ਨਹੀਂ ਕਰਦਾ, ਪਰ ਐਂ ਆ ਵੀ ਪ੍ਰੋਗਰਾਮ ਕਰਦਾ ਆ ਜ਼ਰੂਰ, ਅਤੇ ਨਾਲ ਫਿਰ ਅਸੀਂ ਕਿਰਤ ਕਰ ਰਹੇ ਹਾਂ ਅਸੀਂ ਵਾਹਿਗੁਰੂ ਦੀ ਕਿਰਪਾ ਨਾਲ, ਅਤੇ ਦੋਨੇ ਜਣੇ ਸਟਾਲ ਲਾ ਕੇ ਆਪਣਾ ਜੋ ਹੈਗਾ ਇਹ।
ਬਈ ਤੁਸੀਂ ਰਾਗੀ ਸਿੰਘ ਹੋ, ਬਈ ਅਸੀਂ ਕੋਈ ਕੁਛ ਨਾ ਕੁਛ ਤੁਹਾਡੇ ਤੋਂ ਕੋਈ ਸ਼ਬਦ ਜ਼ਰੂਰ ਸੁਣਨਾ ਚਾਹੁੰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜ਼ਰੂਰ ਜੀ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਨਾਨਕ ਨਾਮ ਜਪਤ ਸੁਖ ਪਾਵਾਂ, ਜਪਤ ਸੁਖ ਪਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ।
ਬਹੁਤ ਸੁਰੀਲੀ ਆਵਾਜ਼ ਆ ਤੁਹਾਡੀ।
Thank you ਜੀ।
ਖੈਰ ਬਈ, ਕੀ ਕੁਛ ਸਟਾਲ ਦੇ ਉੱਤੇ ਹੁੰਦਾ?
ਆਪਣੇ ਕੋਲ ਜੀ ਰਾਜਮਾ ਹੁੰਦੇ ਨੇ, ਕੜ੍ਹੀ ਹੁੰਦੀ ਆ ਅਤੇ ਚਾਵਲ ਹੁੰਦੇ ਆ, ਰੋਟੀ ਹੁੰਦੀ ਆ ਜੀ।
ਅੱਛਾ, ਘਰੋਂ ਹੀ ਬਣਾ ਕੇ ਲੈ ਕੇ ਆਉਂਦੇ ਹੋ?
ਅਤੇ ਹਾਂਜੀ ਸਭ ਕੁਝ ਘਰੋਂ ਹੀ ਕਰਦੇ ਹਾਂ ਜੀ ਤਿਆਰ। ਸਵੇਰੇ ਹਾਂਜੀ ਆਪਾਂ ਕਰਦੇ ਹਾਂ ਤਿਆਰ ਅਤੇ 10 ਵਜੇ ਇੱਥੇ ਆ ਜਾਈਦਾ ਹਾਂਜੀ।
ਠੀਕ ਹੈ। ਕਿੰਨੇ ਵਜੇ ਉੱਠ ਕੇ ਸਾਰਾ ਪ੍ਰਸ਼ਾਦਾ ਪਾਣੀ ਬਣਾਉਂਦੇ?
ਇਹ ਜੀ ਅਸੀਂ 4 ਵਜੇ ਉੱਠੀਦਾ ਆ ਅਤੇ ਆਪਣਾ ਨਿਤਨੇਮ ਕਰਕੇ, ਇਸ਼ਨਾਨ ਕਰਕੇ, ਅਤੇ ਫਿਰ ਉਸ ਤੋਂ ਬਾਅਦ ਜਿਹੜਾ ਲੰਗਰ ਹੈ ਇਹ ਸਾਰਾ ਤਿਆਰ ਕਰੀਦਾ ਹਾਂਜੀ।
10 ਕੁ ਵਜੇ ਆ ਜਾਂਦੇ ਹੋ?
ਹਾਂਜੀ, 10 ਵਜੇ ਆਈਦਾ ਜੀ।
ਮਤਲਬ ਦੁਪਹਿਰੇ ਇੱਥੇ ਨੇੜੇ ਨੇੜੇ ਕਾਫੀ ਆਫਿਸ ਬਣੇ ਹੋਏ ਆ ਹਨਾ, ਤੇ ਲੰਚ ਵਾਲੇ ਲੋਕ ਬੜੇ ਆਉਂਦੇ ਹੋਣੇ ਹਨਾ ਦੁਪਹਿਰ ਦਾ ਖਾਣਾ।
ਹਾਂਜੀ ਹਾਂਜੀ ਹਾਂਜੀ, ਸਾਰੇ ਹੁਣ ਤੇ ਸਾਡੇ ਕੋਲ ਕਾਫੀ ਪੱਕੇ ਗਾਹਕ ਆਉਂਦੇ ਨੇ ਹਾਂਜੀ, ਜਿਹੜੇ ਮਤਲਬ ਕਿ ਸਾਡੇ ਕੋਲ ਹੀ ਆਉਂਦੇ ਨੇ ਸਪੈਸ਼ਲ।
ਅੱਛਾ, ਕਿੰਨੇ ਕੁ ਵਜੇ ਤੱਕ ਭੁਗਤ ਜਾਂਦਾ ਆ?
ਅਸੀਂ ਜੀ 4 ਵਜੇ ਤੱਕ, ਵੈਸੇ ਲਾਸਟ 5 ਵਜੇ ਤੱਕ ਆ, ਵੈਸੇ 4 ਵਜੇ ਤੱਕ ਹੀ ਹੁੰਦੇ ਹਾਂ ਜੀ।
ਅੱਛਾ, 4।
ਉਦੋਂ ਤੋਂ ਸਾਰਾ ਫਿਨਿਸ਼ ਹੋ ਜਾਂਦਾ, ਖਤਮ ਹੋ ਜਾਂਦਾ ਜੀ।
ਅੱਛਾ ਠੀਕ ਹੈ। ਬਈ ਤੁਸੀਂ ਕਿਹਾ ਵੀ ਮੈਂ ਪਹਿਲਾਂ ਕੀਰਤਨ ਕਰਦਾ ਸੀ, ਰਾਗੀ ਸਿੰਘ ਸੀ, ਪਰ ਉੱਥੇ ਵੀ ਜਿਹੜਾ ਪੈਸਾ ਹੁੰਦਾ ਉਹ ਓਨਾ ਨਹੀਂ ਮਿਲਦਾ।
ਹਾਂਜੀ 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 ਹਾਂ ਹਾਂਜੀ
ਬੜੇ ਬੜੇ ਪਾਠੀ ਸਿੰਘਾਂ ਦਾ ਜਾਂ ਰਾਗੀ ਸਿੰਘਾਂ ਦੀ ਇਹ ਸਮੱਸਿਆ ਹੈ, ਕੀ ਕਾਰਨ ਕੀ ਹੈ?
ਹਾਂਜੀ ਹਾਂਜੀ। ਕਾਰਨ ਇਹ ਹੈ ਜੀ, ਦੇਖੋ ਕੁਝ ਕਮੇਟੀ ਵਾਲੇ ਨੇਗੇ ਜਿਹੜੇ ਕਿ ਮਤਲਬ ਕਿ ਗ੍ਰੰਥੀ ਨੂੰ ਨਾ ਮਤਲਬ ਨੌਕਰ ਸਮਝਦੇ ਨੇ। ਵੈਸੇ ਤਾਂ ਗੁਰੂ ਦਾ ਵਜ਼ੀਰ ਹੈ ਐਡਾ ਵੱਡਾ ਬਾਬਾ ਬੁੱਢਾ ਜੀ ਦੀ ਪਦਵੀ ਤੇ ਹੈ ਨਾ, ਗ੍ਰੰਥੀ ਹੋ ਗਏ, ਰਾਗੀ ਸਿੰਘ ਹੋ ਗਏ, ਵਿਚਾਰੇ 21-21 ਹਜ਼ਾਰ ਰੁਪਏ ਜਥਿਆਂ ਦੀ ਤਨਖਾਹ ਆ। 21,000 ਤਿੰਨ ਜਣਿਆਂ ਨੇ ਵੰਡਣਾ ਹੁੰਦਾ, ਤੁਸੀਂ ਦੇਖ ਲਓ, ਤਿੰਨ ਜਣੇ ਬਣਦੇ ਤੇ ਪ੍ਰੋਗਰਾਮ ਦਾ 1100 ਰੁਪਈਆ। ਕਈ ਥਾਂ ਤੇ ਆਏ ਆ 2100 ਦੇ ਵਿੱਚੋਂ ਵੀ ਪਰਚੀ ਕੱਟ ਦਿੰਦੇ ਨੇ ਕਮੇਟੀ ਵਾਲੇ, ਤੇ ਫਿਰ ਉੱਥੇ
ਯਾਨੀ ਕਿ ਕੁੱਲ ਮਿਲਾ ਕੇ 7000 ਰੁਪਇਆ ਮਹੀਨਾ ਪੈਂਦਾ।
ਮਹੀਨਾ ਹਾਂਜੀ ਇੰਨਾ ਕੁ ਵੱਧ ਤੋਂ ਵੱਧ ਇੰਨਾ ਮਹੀਨੇ ਦਾ, ਮਤਲਬ ਕਿ ਮਹੀਨੇ ਦੇ ਵਿੱਚ ਬੰਦਾ 20,000 ਰੁਪਈਆ ਇੱਕ ਬੰਦਾ ਕਮਾਉਂਦਾ ਆ ਮਸਾਂ, ਰਾਗੀ ਸਿੰਘ ਜਾਂ ਆਪਣਾ ਸਾਈਡ ਵਾਲਾ ਸਿੰਘ ਜਾਂ ਤਬਲੇ ਵਾਲਾ ਸਿੰਘ। ਤੇ ਉਸ ਤੋਂ ਫਿਰ ਐਂ ਆ ਕਿ ਵੀ ਕਮੇਟੀਆਂ ਦੇ ਬੁਰੇ ਹਾਲ ਨੇ, ਕਮੇਟੀਆਂ ਵਾਲੇ ਹੱਕ ਹੀ ਨਹੀਂ ਦਿੰਦੇ ਹੈਗੇ ਪੂਰਾ।
ਅੱਛਾ,
ਹਾਂਜੀ, ਬੜਾ ਮਤਲਬ ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ, ਬਹੁਤ ਵੀਡੀਓ ਮੈਂ ਦੇਖਦਾ ਮੈਂ ਵੀ, ਤੁਸੀਂ ਵੀ ਦੇਖਦੇ ਹੋਵੋਗੇ ਕਿ ਰਾਗੀ ਗ੍ਰੰਥੀਆਂ ਦਾ ਕੀ ਬੁਰਾ ਹਾਲ ਆ ਵਿਚਾਰਿਆਂ ਦਾ। ਇਸ ਕਰਕੇ ਮੈਂ ਚਲੋ ਇਹ ਨਹੀਂ ਕਹਿੰਦਾ ਕਿ ਗਲਤ ਆ, ਪਰ ਐਂ ਆ ਵੀ ਚਲੋ ਕਿਰਤ ਕਰਨੀ ਜ਼ਰੂਰੀ ਆ। ਮੈਂ ਫਿਰ ਉਹ ਹੁਣ ਗੁਰਦੁਆਰਾ ਸਾਹਿਬ ਪੱਕੀ ਡਿਊਟੀ ਨਹੀਂ ਕਰਦਾ, ਮਤਲਬ ਐਂ ਆ ਪ੍ਰੋਗਰਾਮ ਕਰਦਾ ਆ, ਇਕੱਲੇ ਪ੍ਰੋਗਰਾਮ। ਹਾਂਜੀ ਹਾਂ, ਹਾਂਜੀ ਹਾਂਜੀ, ਐਂ ਆ ਮੈਂ ਛੱਡਿਆ ਨਹੀਂ ਹਾਂਜੀ ਕੀਰਤਨ ਛੱਡਣਾ ਨਹੀਂ ਚਾਹੀਦਾ, ਗੁਰੂ ਦੀ ਸੇਵਾ ਹੈ ਨਾ, ਅਤੇ ਮੈਂ ਉਹ ਛੱਡਿਆ ਨਹੀਂ ਹੈਗਾ, ਮੈਂ ਕਰਦਾ ਹਾਂ ਕੀਰਤਨ, ਪਰ ਹੁਣ ਐਂ ਵੀ ਪੱਕੀ ਤੌਰ 'ਤੇ ਡਿਊਟੀ ਨਹੀਂ ਕਰਦਾ ਹੈਗਾ।
ਉਹ ਚਲੋ ਸੇਵਾ ਲਾ ਲਓ ਜਾਂ ਅਸੀਂ ਆਪਦੇ।
ਹਾਂਜੀ ਹਾਂਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਬਈ ਤੁਹਾਡੇ ਵਿਆਹ ਨੂੰ?
ਇਹ ਸਾਡੇ ਵਿਆਹ ਨੂੰ ਹਾਂਜੀ ਹੋ ਗਏ ਨੇ ਵੈਸੇ ਇੱਕ ਸਾਲ ਹੋਣ ਵਾਲਾ।
ਫਿਰ ਇੱਥੇ ਖਰੜ ਹੀ ਰਹਿੰਦੇ ਜੇ?
ਹਾਂਜੀ, ਖਰੜ ਇਹ ਆਪਾਂ ਛੱਜੂ ਮਾਜਰੇ ਰਹਿੰਦੇ ਹਾਂ ਜੀ। ਹਾਂਜੀ।
ਰੈਂਟ ਤੇ ਬਈ ਫਿਰ? ਕਿਉਂਕਿ ਪਰਿਵਾਰ ਤਾਂ ਸਾਰਾ ਉੱਥੇ ਹੋਊਗਾ।
ਹਾਂਜੀ ਹਾਂ, ਰੈਂਟ 'ਤੇ ਹੀ ਆ। ਹਾਂਜੀ ਹਾਂਜੀ, ਲੁਧਿਆਣੇ ਵਾਲੀ ਸਾਈਡ ਮੇਰਾ ਪਰਿਵਾਰ ਆ ਸਾਰਾ, ਉੱਥੇ ਆਪਣਾ ਘਰ ਆ, ਪਰ ਮੈਂ ਇੱਥੇ ਅਸੀਂ ਰੈਂਟ 'ਤੇ ਰਹਿੰਦੇ ਹਾਂ। ਹਾਂਜੀ
ਤੁਹਾਨੂੰ ਇਹ ਸਵਾਲ ਕਰਨਾ ਬਿਲਕੁਲ ਵਾਜਬ ਹੀ ਨਹੀਂ ਮੰਨਿਆ ਜਾਊ, ਕਿਉਂਕਿ ਗੁਰੂ ਦਾ ਸਿੰਘ ਤਾਂ ਕਿਰਤ 'ਚ ਯਕੀਨ ਰੱਖਦਾ ਹੈ, ਤੇ ਜਿਹੜਾ ਬੰਦਾ ਕਿਰਤ 'ਚ ਯਕੀਨ ਰੱਖਦਾ ਉਹ ਇਹ ਕਹਿ ਹੀ ਨਹੀਂ ਸਕਦਾ ਕਿ ਸਾਨੂੰ ਰੋਡ ਤੇ ਇਹ ਕਰਨਾ ਪੈਂਦਾ, ਉਹ ਕਰਨਾ ਪੈਂਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਹਾਂਜੀ, ਸਾਨੂੰ ਬਹੁਤ ਮਿਹਨਤ ਹੈ। ਮੈਂ ਕਹਿੰਦਾ ਵੀ ਚਲੋ ਮੈਂ ਉਹ ਗੁਰਦੁਆਰਾ ਸਾਹਿਬ ਜਿੰਨਾ ਟਾਈਮ ਸੇਵਾ ਕੀਤੀ, ਚਲੋ ਉਹ ਵੀ ਮੇਰੇ ਕਰਮ ਸੀਗੇ, ਪਰ ਹੁਣ ਅਸੀਂ ਆਹ ਕਿਰਤ ਕਰ ਰਹੇ ਹਾਂ, ਇੱਥੇ ਵੀ ਬਹੁਤ ਸੰਗਤ ਦਾ ਪਿਆਰ ਮਿਲਦਾ ਹੈ। ਸਾਨੂੰ ਦੇਖ ਕੇ, ਸਾਡੇ ਬਾਣੇ ਨੂੰ ਦੇਖ ਕੇ ਹੀ ਲੋਕ ਆ ਜਾਂਦੇ ਨੇ ਕਿ ਤੁਸੀਂ ਗੁਰਸਿੱਖ ਹੋ, ਇੰਨੀ ਸਫਾਈ, ਕਹਿੰਦੇ ਅਸੀਂ ਤਾਂ ਤੁਹਾਡੇ ਕੋਲ ਤਾਂ ਆਏ ਆ ਵੀ ਤੁਸੀਂ ਗੁਰਸਿੱਖ ਹੋ।
ਅੱਛਾ,
ਹਾਂਜੀ ਹਾਂ, ਇੱਦਾਂ ਸਾਨੂੰ ਬਹੁਤ ਪਿਆਰ ਕਰਦੇ ਸੰਗਤ।
ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੁੰਦੀ ਬਈ?
ਨਹੀਂ ਨਹੀਂ, ਕੋਈ ਨਹੀਂ ਹੁੰਦੀ। ਹਾਂਜੀ, ਬਸ ਐਂ ਆ, ਤੁਹਾਨੂੰ ਪਤਾ ਅੱਜ ਕੱਲ੍ਹ ਨਾ ਆਪਣੇ, ਮੈਂ ਸੱਚ ਦੱਸਾਂ, ਪੰਜਾਬੀਆਂ 'ਚ ਏਕਾ ਨਹੀਂ ਹੈਗਾ। ਕੁਝ ਲੋਕ ਨਾ ਇੱਥੇ ਪੰਜਾਬੀ ਹੀ ਸਾਡੇ ਨਾਲ ਮਤਲਬ ਕਹਿੰਦੇ ਕਿ ਤੁਸੀਂ ਐਂ ਕਰਦੇ ਹੋ, ਐਂ ਮਤਲਬ ਸਾਡਾ ਕੰਮ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਦੇਖੋ, ਜਿਹਦਾ ਹੱਕ ਕੋਈ ਕਿਸੇ ਦਾ ਹੱਕ ਨਹੀਂ ਖਾ ਸਕਦਾ, ਜਿਹਦੇ ਕਰਮ 'ਚ ਲਿਖਿਆ ਉਹਨੂੰ ਮਿਲਣਾ ਹੀ ਮਿਲਣਾ ਹੈ। ਹਾਂਜੀ।
ਕੋਈ ਜਿਵੇਂ ਰੋਡ ਦੇ ਨੇੜੇ ਜਾਂ ਫੁੱਟਪਾਥ ਤੇ ਕੋਈ ਸਟਾਲਾਂ ਲਾਉਂਦੇ ਆ ਤਾਂ ਪ੍ਰਸ਼ਾਸਨ ਦੇ ਵੱਲੋਂ ਬੜੀ ਦਿੱਕਤ ਹੁੰਦੀ ਹੈ ਇਸ ਏਰੀਏ 'ਚ, ਤਾਂ ਉਹੋ ਜਿਹੀ ਕੋਈ ਸਮੱਸਿਆ?
ਨਹੀਂ ਨਹੀਂ, ਇੱਥੇ ਕੋਈ ਦਿੱਕਤ ਨਹੀਂ ਹੈ। ਹਾਂਜੀ, ਵੈਸੇ ਇੱਕ ਦੋ ਵਾਰੀ ਆਏ ਸੀਗੇ ਮਿਊਨਸੀਪਲ ਕਮੇਟੀ ਵਾਲੇ, ਕੁਝ ਸਰਦਾਰ ਭਾਈ ਸੀ ਉਹਦੇ ਵਿੱਚ, ਪਰ ਉਹਨਾਂ ਨੇ ਸਾਨੂੰ ਇਹੀ ਪਿਆਰ ਨਾਲ ਹੀ ਕਹਿ ਕੇ ਗਏ ਕਿ ਤੁਸੀਂ ਨਾ ਮਤਲਬ ਕਿ ਇਹ ਸੜਕ ਤੋਂ ਥੋੜ੍ਹਾ ਪਿੱਛੇ ਕਰ ਲਓ, ਕੋਈ ਗੱਲ ਨਹੀਂ, ਬਾਕੀ ਕਹਿੰਦੇ ਲਾ ਲਿਆ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਆ। ਪਰ ਐਂ ਆ ਵੀ ਕਦੇ ਕਦੇ ਨਾ ਕੋਈ ਜਿਵੇਂ ਕੋਈ ਉਹਨਾਂ ਦਾ ਕੋਈ ਅਫਸਰ ਜਾਂ ਕੋਈ ਬੰਦਾ ਮੰਤਰੀ ਵਗੈਰਾ ਕੋਈ ਲੰਘਦਾ ਇੱਥੋਂ, ਫਿਰ ਉਦੋਂ ਸਾਰਿਆਂ ਨੂੰ ਬੰਦ ਕਰਾ ਦਿੰਦੇ ਨੇ ਉਹ ਕੁਝ ਟਾਈਮ ਲਈ। ਹਾਂਜੀ ਹਾਂਜੀ
ਤੇ ਆ ਫਿਰ ਸਾਰਾ ਮੇਜ਼ ਕੁਰਸੀਆਂ ਸਾਰੀਆਂ ਘਰੋਂ ਲੈ ਕੇ ਆਉਂਦੇ ਹੋ?
ਹਾਂਜੀ ਹਾਂ। ਇਹ ਨਹੀਂ ਜੀ, ਅਸੀਂ ਕੁਝ ਕੁ ਇੱਥੇ ਹੀ ਰੱਖ ਜਾਂਦੇ ਹਾਂ, ਮਤਲਬ ਉਹਨੂੰ ਆਪਾਂ ਲੌਕ ਕਰ ਜਾਂਦੇ ਹਾਂ, ਅਤੇ ਬਾਕੀ ਜਿਹੜਾ ਖਾਣੇ ਵਾਲੇ ਬਰਤਨ ਨੇ, ਸਾਰੇ ਭਾਂਡੇ, ਇਹ ਆਪਾਂ ਘਰੇ ਲੈ ਜਾਈਦੇ ਨੇ।
ਲੋਕ ਮਤਲਬ ਕਿ ਕਿਸੇ ਦਰਖਤ ਨਾਲ ਬੰਨ੍ਹ ਕੇ ਸੰਗ।
ਇਹ ਹਾਂਜੀ ਹਾਂ, ਦਰਖਤ ਨਾਲ ਹੀ। ਹਾਂਜੀ ਹਾਂਜੀ।
ਬਾਕੀ ਸਮਾਨ ਫਿਰ ਬਈ ਕਾਹਦੇ ਤੇ ਲੈ ਕੇ ਆਉਂਦੇ ਹੋ, ਸਾਧਨ ਕੀ ਹੈ?
ਇੱਕ ਆਟੋ ਵਾਲੇ ਅੰਕਲ ਜੀ ਨੇ ਆਪਣੇ ਸੱਜੂ ਮਾਜਰੇ ਤੇ, ਉਹਨਾਂ ਨੂੰ ਆਪਾਂ ਦੇ ਦਿੰਦੇ ਹਾਂ ਉਹਨਾਂ ਦੀ ਜੋ ਸੇਵਾ ਆ, ਅਤੇ ਉਹੀ ਆਪਣਾ ਸਮਾਨ ਲੈ ਕੇ ਜਾਂਦੇ ਨੇ, ਛੱਡ ਕੇ ਜਾਂਦੇ ਨੇ। ਹਾਂਜੀ
ਇੱਕ ਮਿੰਟ ਗੱਲ ਸੁਣ ਲਓ ਬਾਈ, ਕੋਈ ਗੱਲ ਨਹੀਂ, ਅਸੀਂ ਉਹਨੇ ਭੈਣ ਨਾਲ ਗੱਲਬਾਤ ਕਰ ਲੈਂਦੇ ਹਾਂ, ਤੁਸੀਂ ਕੋਈ ਗੱਲ ਨਹੀਂ, ਕਿਉਂਕਿ ਗਾਹਕ ਆ ਰਹੇ ਆ।
ਹਾਂਜੀ ਹਾਂਜੀ।
ਇਧਰ ਭੈਣ ਨਵਨੀਤ ਵੀ ਮੌਜੂਦ ਹੈ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਭੈਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ, ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ।
ਸਿਹਤਾਂ ਠੀਕ ਨੇ ਜੀ?
ਹਾਂਜੀ ਹਾਂਜੀ, ਤੁਸੀਂ ਦੱਸੋ।
ਕੀ ਕਹਿਣਾ ਚਾਹੁੰਦੇ ਹੋ ਅੱਜ ਤੁਹਾਡੇ, ਅਸੀਂ ਪਹਿਲਾਂ ਵੀ ਜਦੋਂ ਆਏ ਸੀ, ਮੇਰੇ ਖਿਆਲ ਨਾਲ 2 ਸਾਲ ਹੋ ਗਏ ਹੋਣੇ ਉਸ ਗੱਲ ਨੂੰ, ਉਹ ਤੁਸੀਂ ਆਪਦੀ ਭੈਣ ਨਾਲ ਆਉਂਦੇ ਹੁੰਦੇ ਸੀ, ਅੱਜ ਤੁਹਾਡੇ ਪਤੀ ਵੀ ਉਸੇ ਕੰਮ 'ਚ ਤੁਹਾਡਾ ਮਦਦ ਕਰ ਰਹੇ ਆ, ਤੁਹਾਡੇ ਨਾਲ ਹੈ ਹਨਾ? ਕਿਤੇ ਵਿਆਹ ਤੋਂ ਬਾਅਦ ਥੋੜਾ ਟਾਈਮ ਲਈ ਛੱਡਣਾ ਵੀ ਪਿਆ ਕੰਮ?
ਤੇ ਥੋੜਾ ਟਾਈਮ ਤਾਂ ਮਤਲਬ ਇਹਨਾਂ ਦੀ ਡਿਊਟੀ ਸੀਗੀ ਕੋਰਬਾ ਵਾਲੀ ਸਾਈਡ, ਤਾਂ ਕਰਕੇ ਛੱਡਣਾ ਪਿਆ।
ਅੱਛਾ
ਮਤਲਬ ਉਸ ਟਾਈਮ ਇਹ ਨਹੀਂ ਸੀ ਕਿ ਕਰਨਾ ਹੈ ਦੁਬਾਰਾ, ਬਟ ਇਹਨਾਂ ਨੇ ਕਿਹਾ ਜੇ ਤੂੰ ਕਰਨਾ ਆਪਣਾ ਕੰਮ ਕਰ ਲੈ, ਹਨਾ।
ਅੱਛਾ, ਠੀਕ।
ਤੇ ਹੁਣ ਮਤਲਬ ਮੈਨੂੰ ਖੁਸ਼ੀ ਹੁੰਦੀ ਹੈ ਮਤਲਬ।
ਤੁਸੀਂ ਦੱਸਿਆ ਸੀ ਕਿ ਵੀ ਮੈਂ ਪਹਿਲਾਂ ਇਹ ਕੰਮ ਕਰ ਰਹੀ ਸੀ ਜਾਂ ਕਿੱਦਾਂ?
ਨਹੀਂ ਨਹੀਂ, ਐਵੇਂ ਤਾਂ ਕੁਛ ਨਹੀਂ।
ਅੱਛਾ, ਨਹੀਂ ਪਤਾ ਸੀ ਵੀ ਫੂਡ ਦਾ ਕੰਮ ਕਰਨਾ ਆਪਾਂ।
ਹਾਂ, ਮਤਲਬ ਪਤਾ ਸੀਗਾ, ਮਤਲਬ ਇੰਨਾ ਨਹੀਂ ਸੀ ਪਤਾ ਕਿ ਹੁਣ ਇਹਨੇ ਦੁਬਾਰੇ ਕਰਨਾ ਹੀ ਹੈ।
ਅੱਛਾ,
ਇਹਨਾਂ ਨੇ ਹੀ ਮੈਨੂੰ ਸਪੋਰਟ ਕੀਤਾ ਵੀ ਕਰ ਲੈ ਦੁਬਾਰੇ, ਹਨਾ, ਕੋਈ ਗੱਲ ਨਹੀਂ।
ਠੀਕ ਹੈ।
ਕਿ
ਫਿਰ ਆਪ ਖੁਦ ਕਦੋਂ ਨਾਲ ਆਉਣ ਲੱਗੇ?
ਇਹਨਾਂ ਨੇ ਮੇਰੇ ਕਰਕੇ ਡਿਊਟੀ ਛੱਡਤੀ ਆਪਣੀ।
ਅੱਛਾ, ਪਹਿਲਾਂ ਨਾ ਤੁਸੀਂ ਦੋਨੇ ਭੈਣਾਂ ਉੱਥੇ ਮੈਨੂੰ ਯਾਦ ਹੈ ਸਟਾਲ ਲਾਉਂਦੀਆਂ ਸੀ ਤੇ ਤੁਹਾਨੂੰ ਦਿੱਕਤ ਆਉਂਦੀ ਸੀ ਵੀ ਨੇੜੇ ਨਾ ਕੋਈ ਸਿਗਰਟਾਂ ਵਾਲਾ ਸਮਥਿੰਗ ਬੰਦੇ ਆਉਂਦੇ ਹੁੰਦੇ ਸੀ ਹਨਾ, ਤੇ ਤੁਸੀਂ ਦੋਨੇ ਕੁੜੀਆਂ ਸੀ ਤੇ ਬੜੀ ਪ੍ਰੋਬਲਮ ਆਉਂਦੀ ਸੀ। ਹੁਣ ਇੱਕ ਮੈਂ ਕਹੂੰਗੀ ਇੱਕ ਸਪੋਰਟ ਕੰਧ ਤੁਹਾਡੇ ਹਸਬੈਂਡ ਤੁਹਾਡੇ ਨਾਲ ਹੁੰਦੇ ਆ। ਹੁਣ ਤੇ ਕਦੇ ਭੈਣੇ ਇਹੋ ਜਿਹੀ ਕੋਈ ਸਮੱਸਿਆ ਨਹੀਂ ਆਈ?
ਹੁਣ ਮੈਂ ਉਹੀ ਤਾਂ ਖੁਸ਼ੀ ਦੀ, ਮਤਲਬ ਇੱਥੇ ਲਾਉਂਦੇ ਸੀ ਨਾ ਫੇਰ ਕੁਲਚੇ ਵਾਲਾ ਰੋਹ, ਬਟ ਉਹ ਇਹਨਾਂ ਨੇ ਹੁਣ ਭਜਾ ਤੇ, ਹੁਣ ਇੱਥੇ ਕੋਈ ਵੀ ਨਹੀਂ ਲਾਉਂਦਾ ਹੈਗਾ।
ਅੱਛਾ, ਠੀਕ ਹੈ।
ਦਿੱਕਤ ਤਾਂ ਆਈ ਸੀਗੀ, ਉਹ ਹੈਗੇ ਸੀ ਅੜਬ ਮਤਲਬ।
ਅੱਗੇ ਅੱਗੇ ਮੋਰਚੇ ਚੋਂ ਸਿੰਘ ਵੀਰ ਆਏ ਹੋਏ ਸੀ, ਤੁਹਾਡੀ ਹੈਲਪ ਕੀਤੀ ਸੀ ਉਹਨਾਂ ਨੇ ਹਨਾ, ਤੇ ਹੁਣ ਚਲੋ ਤੁਹਾਡੇ ਨਾਲ ਹੀ ਬਾਈ ਹੁੰਦੇ ਆ।
ਹਾਂਜੀ, ਤੇ ਬਾਕੀ ਐਂ ਆ ਕਿ ਉਹ ਤਾਂ ਚਲੋ ਪ੍ਰਵਾਸੀ ਹੈ ਨਾ, ਜੋ ਵੀ ਅਸੀਂ ਕਹਿ ਨਹੀਂ ਸਕਦੇ ਕੁਛ, ਪਰ ਆਪਣੇ ਪੰਜਾਬੀ ਵੀ ਅੱਜ ਕੱਲ੍ਹ ਐਂ ਆ, ਮਤਲਬ ਜਿਵੇਂ ਜਲਦੇ ਆ ਨਾ ਇੱਕ ਦੂਜੇ ਦੇ ਕੰਮ ਤੋਂ। ਹੁਣ ਅਸੀਂ ਆ ਨਾਲ ਹੀ ਆ ਨਾ ਪੰਜਾਬੀ ਆ, ਚਲੋ ਅਸੀਂ ਤਾਂ ਕਹਿੰਦੇ, ਇਹ ਵੀ ਕਹਿੰਦੇ ਕਿ ਚਲ ਕੋਈ ਗੱਲ ਨਹੀਂ ਹੈ ਨਾ, ਕਿ ਆਪਣਾ ਕੰਮ ਕਰਨਾ ਹੈ ਨਾ, ਜਿਹਨੇ ਆਉਣਾ ਉਹਦੇ ਕੋਲ ਹੀ ਆਉਣਾ ਹੈ ਨਾ। ਇਹ ਤਾਂ ਦੋ ਵਾਰੀ ਸਾਡੇ ਨਾਲ ਲੜ ਕੇ ਗਏ ਆ ਕਿ ਤੁਸੀਂ ਕਿਉਂ ਲਾ ਲਈ ਇੱਥੇ।
ਅੱਛਾ, ਤੇ ਤੁਸੀਂ ਕਿਉਂ ਲਾਉਂਦੇ ਆ?
ਹਾਂ,
ਕਿਉਂ ਉਹ ਕੋਈ ਕਿਰਾਇਆ ਭਰਦੇ ਆ?
ਇਹ ਤਾਂ ਉਹੀ ਤਾਂ ਗੁੱਸਾ ਆਉਂਦਾ ਕਿ ਨਾ ਪੰਜਾਬੀ ਪੰਜਾਬੀ ਤੁਹਾਨੂੰ ਸਾਥ ਦੇਣਾ ਚਾਹੀਦਾ। ਚਲੋ ਠੀਕ ਆ, ਆਪਣੇ ਪੰਜਾਬੀ ਭਾਈ ਨੇ ਲਾਇਆ ਹੈ ਨਾ, ਸਗੋਂ ਛੁੱਟੀ ਤੇ ਉਹਨਾਂ ਤੁਸੀਂ ਕਹੋ ਵੀ ਤੁਸੀਂ ਬਣਾ ਲਿਆਓ ਵੱਧ, ਅਸੀਂ ਬਣਾ ਲਿਆਈਏ, ਬਟ ਇਹ ਸਪੋਰਟ ਨਹੀਂ ਕਰਦੇ। ਸਗੋਂ ਨਾ ਪਹਿਲਾਂ ਤਾਂ ਇੱਕ ਵਾਰੀ ਆਏ, ਫਿਰ ਇਹਨਾਂ ਨੇ ਜਦੋਂ ਸੁਣਾਇਆ ਫਿਰ ਨਹੀਂ ਆਏ, ਪਰ ਜਿੱਦਣ ਇਹ ਫਿਰ ਡਿਊਟੀ ਤੇ ਗਏ ਹੋਏ ਸੀ, ਮਤਲਬ ਇਹਨਾਂ ਦਾ ਪ੍ਰੋਗਰਾਮ ਸੀਗਾ, ਉਦਣ ਇਹਨਾਂ ਨੂੰ ਪਤਾ ਇਕੱਲੀ ਆ, ਫਿਰ ਦੋਨੋਂ ਜਣੇ ਆਏ, ਫਿਰ ਲੜ ਕੇ ਗਏ।
ਅੱਛਾ, ਠੀਕ ਹੈ। ਕੀ ਕੁਛ ਬਣਾਉਂਦੇ ਹੋ ਭੈਣੇ? ਕੀ ਕੁਛ ਘਰੋਂ ਬਣਾ ਕੇ ਲੈ ਕੇ ਆਉਂਦੇ? ਮੈਂ ਦੇਖਿਆ ਪ੍ਰਸ਼ਾਦੇ ਤੁਸੀਂ ਇੱਥੇ ਆ ਕੇ ਤਿਆਰ ਕਰਦੇ।
ਹਾਂਜੀ, ਉਹ ਫਿਰ ਗਰਮ ਗਰਮ ਹੀ ਸਵਾਦ ਲੱਗਦੇ ਆ, ਤਾਂ ਕਰਕੇ ਫਿਰ ਗਰਮ ਗਰਮ ਬਣਾਈ ਦੇ ਇੱਥੇ।
ਅੱਛਾ
ਤੇ ਬਾਕੀ ਕੜੀ ਰਾਈਸ ਹੁੰਦੇ ਆ ਆਪਣੇ ਕੋਲ, ਰਾਜਮਾ ਰਾਈਸ ਤੇ ਰੋਟੀ ਤੇ ਸਬਜ਼ੀ ਰੋਜ਼ ਚੇਂਜ ਹੁੰਦੀ ਆ ਆਪਣੀ। ਤੇ ਬਾਕੀ ਮਤਲਬ ਟਾਈਮਿੰਗ, ਮਤਲਬ ਦਿਨ ਰੱਖਿਆ ਹੋਇਆ, ਕਦੇ ਕਦੇ ਆਲੂ ਪੂਰੀ ਹੁੰਦੀ ਹੈ ਤੇ ਸਵੇਰੇ ਪਰੌਂਠੇ ਹੀ ਬਣਾ ਦਈਦੇ ਆ।
ਅੱਛਾ, ਠੀਕ ਹੈ। ਜਿਵੇਂ ਆਪਾਂ ਬਹੁਤ ਵੱਡੇ ਵੱਡੇ ਰੈਸਟੋਰੈਂਟਾਂ 'ਚ ਜਾ ਵੜਦੇ ਹਾਂ, ਪਰ ਦਿੱਕਤ ਸਾਨੂੰ ਇਹ ਹੁੰਦੀ ਆ ਵੀ ਪਤਾ ਨਹੀਂ ਇਹ ਖਾਣਾ ਕਦੋਂ ਕੁ ਦਾ ਜਾਂ ਸਾਫ਼ ਸਫਾਈ 'ਚ ਬਣਿਆ ਕਿ ਨਹੀਂ ਬਣਿਆ। ਉਸ ਚੀਜ਼ ਦਾ ਬਾਈ ਦੱਸਦੇ ਸੀ ਵੀ ਬੜਾ ਖਿਆਲ ਰੱਖਿਆ ਜਾਂਦਾ।
ਹਾਂਜੀ, ਉਹ ਤਾਂ ਪ੍ਰੋਪਰ ਖਿਆਲ ਰੱਖਦੇ ਹਨ। ਇਹ ਘਰੇ ਮੇਰੀ ਨਾਲੇ ਹੈਲਪ ਵੀ ਬਹੁਤ ਕਰਵਾਉਂਦੇ ਆ ਸਵੇਰੇ ਸਵੇਰੇ। ਹੁਣ ਅਸੀਂ ਸਵੇਰੇ 4 ਵਜੇ ਤੋਂ ਸਟਾਰਟਿੰਗ ਕਰ ਲਈਦੇ ਆ, ਸਬਜ਼ੀਆਂ ਵਗੈਰਾ ਇਹਨਾਂ ਦਾ ਕਟਿੰਗ ਦਾ ਕੰਮ ਹੈ ਸਾਰਾ ਕੁਛ। ਤੇ ਬਾਕੀ ਸਾਫ਼ ਸਫਾਈ ਨਾਲ ਬਣਾਈ ਦੀ ਆ, ਮਤਲਬ ਇੱਕ ਰੂਮ ਅਲੱਗ ਲਿਆ ਹੋਇਆ ਸੀ ਕਿ ਜਿੱਥੇ ਇਹਦਾ ਹੀ ਪ੍ਰਪੇਅਰ ਕਰਨਾ ਖਾਣਾ ਸਿਰਫ। ਬਾਕੀ ਐਂ ਆ ਕਿ ਬਾਕੀ ਇਹਨਾਂ ਦੀ ਫੁੱਲ ਸਪੋਰਟ ਆ ਮੈਨੂੰ ਤਾਂ, ਮਤਲਬ ਮੈਨੂੰ ਜ਼ਿਆਦਾ ਕੰਮ ਨਹੀਂ ਕਰਨਾ, ਜ਼ਿਆਦਾ ਕੰਮ ਤਾਂ ਇਹੀ ਕਰਦੇ ਆ। ਹੁਣ ਜਿਸ ਤਰ੍ਹਾਂ ਸਮਾਨ ਵੀ ਲਾਣਾ ਚੱਕਣਾ ਜੋ ਹੈ।
ਪਾਸੇ ਦੇ ਜਾਂ ਇਸ ਕੰਮ 'ਚ ਕਿਹੜਾ ਕੰਮ ਵਧੀਆ ਲੱਗਦਾ? ਵੀ ਜੇ ਕੋਈ ਸਿਟਿੰਗ ਜੋਬ ਹੋਵੇ, ਉਹ ਆਫਿਸ 'ਚ ਹੋਵੇ, ਏਸੀ ਵਾਲੀ ਥਾਂ 'ਤੇ ਹੋਵੇ, ਤੇ ਇੱਕ ਇੱਦਾਂ ਬਾਹਰ ਖੜ੍ਹਨਾ ਹੈ ਨਾ, ਕਈ ਵਾਰੀ ਤਾਂ ਟੈਂਪਰੇਚਰ ਜਿਹੜਾ 45 45 ਡਿਗਰੀ 'ਤੇ ਚਲਾ ਜਾਂਦਾ ਹੈ ਨਾ, ਤੇ ਉਦੋਂ ਫਿਰ?
ਉਹ ਜਿਹਦੀ ਪਰਵਾਹ ਹੀ ਨਹੀਂ ਕਰੀਦੀ। ਉਦੋਂ ਜੋਬ ਵੀ ਇਸ ਲਈ ਛੱਡੀ ਸੀ, ਮਤਲਬ ਕਿਸੇ ਦੇ ਅੰਡਰ ਕੰਮ ਕਰਨਾ ਔਰ ਆਪਣਾ ਕੰਮ ਕਰਨਾ ਜ਼ਿਆਦਾ ਬੈਟਰ ਆ।
ਕੁੱਲ ਮਿਲਾ ਕੇ ਆਜ਼ਾਦੀ ਮਹਿਸੂਸ ਹੀ ਨਹੀਂ ਹੋਣ ਦਿੰਦੀ ਹੈ ਨਾ, ਇੱਕ ਆਜ਼ਾਦੀ ਹੈ ਕੰਮ ਕਰਨ ਦੀ ਕਿ ਆਪਦਾ ਕੰਮ ਹੈ, ਜਦੋਂ ਦਿਲ ਕੀਤਾ ਕਰ ਸਕਦੇ ਹਾਂ, ਕੋਈ ਆ ਕੇ ਤੁਹਾਡੇ 'ਤੇ ਪ੍ਰੈਸ਼ਰ ਨਹੀਂ ਪਾ ਸਕਦਾ ਹੈ ਨਾ।
ਹਾਂਜੀ, ਇਹ ਤਾਂ ਹੈ।
ਕੀ ਮੈਸੇਜ ਦੇਣਾ ਚਾਹੋਗੇ ਭੈਣ ਐਂਡ ਤੇ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਦੇਣਾ ਚਾਹੂੰਗੀ, ਵੈਸੇ ਤਾਂ ਅੱਜ ਕੱਲ੍ਹ ਚਲੋ ਅਸੀਂ ਦੇਖ ਰਹੇ ਹਾਂ ਪੰਜਾਬੀ ਆਪਣਾ ਕੰਮ ਕਰ ਰਹੇ ਹੁਣ ਤਾਂ ਵੈਸੇ, ਪਹਿਲਾਂ ਤਾਂ ਨਹੀਂ ਲੋਕੀ ਜ਼ਿਆਦਾ ਬਾਹਰ ਨੂੰ ਹੀ ਭੱਜਦੇ ਸੀਗੇ। ਤੇ ਬਾਕੀ ਆਹੀ ਹੈ ਮੈਸੇਜ ਤੇ ਜਿਵੇਂ ਅੱਜ ਕੱਲ੍ਹ ਨਸ਼ਿਆਂ 'ਤੇ ਲੱਗੇ ਹੋਏ ਸਾਰੇ ਛੋਟੇ ਛੋਟੇ ਜਵਾਕ ਹੀ ਨਾ ਨਸ਼ਿਆਂ 'ਤੇ ਲੱਗੇ। ਸਾਡੇ ਲਾਗੇ ਸੀ ਨਾ ਛੋਟਾ ਜਿਹਾ, ਹਾਲੇ 14 ਸਾਲ ਦਾ ਸੀਗਾ ਤੇ ਹੁਣ ਉਹਦੀ ਡੈਥ ਹੋ ਗਈ ਡਰੱਗਸ ਦੇ ਨਾਲ ਹੀ। ਇਸ ਤਰ੍ਹਾਂ ਮਤਲਬ ਆਹੀ ਸੰਦੇਸ਼ ਹੈ ਕਿ ਮਤਲਬ ਕਿ ਮਾਂ ਪਿਓ ਨੇ ਮਤਲਬ ਇੰਨੀ ਪਾਲਿਆ ਹੈ ਨਾ, ਤੇ ਮਤਲਬ ਜਿਹੜੇ ਨਸ਼ਿਆਂ ਵੱਲ ਜਾ ਰਹੇ ਆ, ਜਾਂ ਹੁਣ ਅਸੀਂ ਇਹਨਾਂ ਦੀ ਜਿਹਨਾਂ ਦੀ ਗੱਲ ਕਰਦੇ ਸੀ ਨਾ ਲਾਗੇ ਲਾਉਂਦੇ ਆ, ਉਹ ਕਹਿੰਦੇ ਕਿ ਦਾੜੀਆਂ ਰੱਖਣ ਨਾਲ ਕੋਈ ਸਰਦਾਰ ਨਹੀਂ ਬਣ ਜਾਂਦਾ। ਤੇ ਮੈਂ ਫਿਰ ਮੈਂ ਕਿਹਾ ਵੀ ਪਹਿਲਾਂ ਤਾਂ ਆਪਣੀ ਜ਼ਬਾਨ ਨੀਚੇ ਕਰਕੇ ਗੱਲ ਕਰ ਹੈ ਨਾ, ਵੀ ਇੰਨੀ ਉੱਚੀ ਬੋਲਣਾ ਨਹੀਂ ਹੈ ਨਾ। ਤੇ ਦੂਜੀ ਗੱਲ ਮੈਂ ਕਿਹਾ ਇਹ ਵੀ ਮੈਂ ਕਿਹਾ ਕਰਮਾਂ ਵਾਲੇ ਰੱਖਦੇ ਆ, ਮੈਂ ਕਿਹਾ ਹਰ ਕਿਸੇ ਦੀ ਵੱਸ ਦੀ ਗੱਲ ਨਹੀਂ ਹੈਗੀ, ਮੈਂ ਕਿਹਾ ਰੱਖਣਾ।
ਅੱਛਾ, ਇਹ ਗੱਲ ਵੀ ਆਖੀ ਗਈ।
ਆਹੀ ਗੱਲ ਦਾ ਤਾਂ ਗੁੱਸਾ ਮਤਲਬ ਦੁੱਖ ਲੱਗਦਾ ਕਿ ਮਤਲਬ ਸਰਦਾਰ ਆ ਆਪਣੇ ਹੈ ਨਾ, ਆਪਾਂ ਪ੍ਰਵਾਸੀ ਨੂੰ ਕਹਿੰਦੇ ਆ ਹੈ ਨਾ, ਪਰ ਜਦੋਂ ਆਪਣੇ ਆਪਣੇ ਹੀ ਐਂ ਕਰਦੇ ਆ ਫਿਰ ਹੈ ਨਾ ਦੂਜਿਆਂ ਨੂੰ ਬਹੁਤ ਦੁੱਖ ਲੱਗਦਾ ਆਹ ਗੱਲ ਦਾ ਤਾਂ।
ਚਲੋ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਭੈਣੇ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ। ਤਾਂ ਸਾਰਿਆਂ ਨੂੰ ਅਸੀਂ ਬੇਨਤੀ ਵੀ ਕਰਾਂਗੇ ਕਿ ਜਰੂਰ ਆਪਦੇ ਪੰਜਾਬੀ ਭਰਾਵਾਂ ਦਾ ਸਾਥ ਦਿਆ ਕਰੋ, ਇੱਥੇ ਵਿਜ਼ਿਟ ਕਰੋ, ਖਾਓ ਪੀਓ ਜੇ ਪਿਓਰ ਖਾਣਾ ਚਾਹੁੰਦੇ ਹੋ, ਕਿਉਂਕਿ ਇੰਨਾ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਬੜੇ ਬਦਨਾਮ ਹੋ ਜਾਂਦੇ ਆ, ਖਾਸ ਕਰ ਖਾਣੇ ਨੂੰ ਲੈ ਕੇ, ਮਿਲਾਵਟ ਨੂੰ ਲੈ ਕੇ। ਇੱਥੇ ਸਾਰਾ ਕੁਝ ਮੁੱਲ ਦਾ ਆ, ਇੱਥੇ ਪਿਓਰਿਟੀ ਦੀ ਚੀਜ਼ ਹੈ ਜਿਹੜੀ ਉਹ ਮਤਲਬ ਠੀਕ ਰੇਟ 'ਤੇ ਆਮ ਬੰਦੇ ਦੀ ਪਹੁੰਚ 'ਚ ਨਹੀਂ ਮਿਲਦੀ। ਬਹੁਤ ਬਹੁਤ ਜਿਹੜਾ ਇਹ ਰੇਟ ਆ ਉਹ ਚੱਕਿਆ ਹੁੰਦਾ, ਪਰ ਚੰਗਾ ਲੱਗਦਾ ਜਦੋਂ ਸਾਨੂੰ ਰੋਟੀ ਹੈ ਜਿਹੜੀ ਉਹ ਠੀਕ ਮੁੱਲ 'ਤੇ ਜਿਹੜਾ ਪੇਟ ਭਰਨ ਨੂੰ ਰੋਟੀ ਮਿਲ ਜਾਂਦੀ ਹੈ ਅਤੇ ਉਹ ਵੀ ਸਾਫ ਸੁਥਰੀ।